ਇਸ ਕਹਾਣੀ ਦਾ ਮੁੱਖ ਨੇਮ ਹੈ, ਇਮਾਨਦਾਰੀ ਸਭ ਤੋਂ ਵਧੀਆ ਨੀਤੀ ਹੈ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ ਅਤੇ ਉਹਨਾਂ ਦੀ ਇੱਕ ਲੜਕੀ ਵੀ ਸੀ, ਜੋ ਹਜੇ ਸਕੂਲ ਵਿੱਚ ਪੜ੍ਹਨ ਜਾਇਆ ਕਰਦੀ ਸੀ ਅਤੇ ਉਹ ਲੜਕੀ ਬੜੀ ਹੀ ਇਮਾਨਦਾਰ ਅਤੇ ਮਿਹਨਤੀ ਸੀ ਅਤੇ ਪੜ੍ਹਨ ਵਿੱਚ ਵੀ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ। ਪਰ ਉਹ ਆਪਣਾ ਸਕੂਲ ਤੋਂ ਘਰ ਆ ਕੇ ਵੀ ਭੋਰਾ ਵੀ ਟਾਈਮ ਖਰਾਬ ਨਹੀਂ ਕਰਦੀ ਸੀ, ਸਗੋਂ ਵੱਖਰੀਆਂ ਵੱਖਰੀਆਂ ਕਿਤਾਬਾਂ ਪੜ੍ਹਦੀ ਹੀ ਰਹਿੰਦੀ। ਫਿਰ ਉਸ ਨੇ ਇੱਕ ਦਿਨ ਕਿਤਾਬ ਵਿੱਚ ਪੜ੍ਹਿਆ ਕਿ ਇਮਾਨਦਾਰੀ ਸਭ ਤੋਂ ਵਧੀਆ ਗੁਣ ਹੈ ਅਤੇ ਇਮਾਨਦਾਰੀ ਸਭ ਤੋਂ ਵਧੀਆ ਨੀਤੀ ਵੀ ਹੈ। ਫਿਰ ਉਸ ਨੇ ਆਪਣੇ ਮਨ ਵਿੱਚ ਇੱਕ ਹੀ ਗੱਲ ਬਿਠਾ ਲਈ ਕਿ ਮੈਂ ਸਦਾ ਹੀ ਇਮਾਨਦਾਰ ਰਹਾਂਗੀ। ਫਿਰ ਇੱਕ ਦਿਨ ਉਸ ਨੂੰ ਉਹ ਜਦੋਂ ਸਕੂਲ ਤੋਂ ਘਰ ਵਾਪਸ ਆ ਰਹੀ ਸੀ ਅਤੇ ਉਹ ਸਕੂਲ ਸ਼ਹਿਰ ਵਿੱਚ ਪੜ੍ਹਨ ਜਾਇਆ ਕਰਦੀ ਸੀ, ਜਦੋਂ ਉਹ ਵਾਪਸ ਆਉਂਦੀ ਸੀ ਤਾਂ ਉਸ ਨੂੰ ਰਸਤੇ ਵਿੱਚ ਇੱਕ ਬਟੂਆ ਲੱਭਾ। ਜਦੋਂ ਉਸ ਨੇ ਬਟੂਆ ਚੁੱਕ ਕੇ ਦੇਖਿਆ ਤਾਂ ਉਸ ਵਿੱਚ ਬਹੁਤ ਹੀ ਸਾਰੇ ਪੈਸੇ ਸਨ। ਫਿਰ ਉਹਨਾਂ ਪੈਸਿਆਂ ਨੂੰ ਦੇਖ ਕੇ ਉਸ ਦਾ ਇੱਕ ਵਾਰੀ ਤਾਂ ਮਨ ਡੋਲ ਗਿਆ ਕਿ ਮੈਂ ਇਹ ਪੈਸੇ ਕਿਉਂ ਨਾ ਰੱਖ ਲਵਾਂ, ਜਿਸ ਕਰਕੇ ਮੇਰੇ ਕੋਲ ਬਹੁਤ ਸਾਰੇ ਪੈਸੇ ਹੋ ਜਾਣਗੇ। ਫਿਰ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਨਹੀਂ, ਮੈਂ ਇੱਕ ਕਿਤਾਬ ਵਿੱਚ ਪੜ੍ਹਿਆ ਸੀ ਕਿ ਇਮਾਨਦਾਰੀ ਸਭ ਤੋਂ ਵੱਡਾ ਗੁਣ ਹੈ, ਮੈਂ ਇਹ ਪੈਸੇ ਜਿਸ ਦੇ ਵੀ ਹੈ ਉਸ ਨੂੰ ਵਾਪਸ ਕਰ ਦੇਵਾਂਗੀ। ਫਿਰ ਉਸ ਬਟੂਏ ਦੇ ਵਿੱਚ ਜਿਸ ਦਾ ਉਹ ਬਟੂਆ ਸੀ, ਉਸ ਦਾ ਕਾਰਡ ਅਤੇ ਐਡਰੈਸ ਵੀ ਸੀ। ਫਿਰ ਉਹ ਕੁੜੀ ਉਸ ਦੇ ਘਰ ਚਲੇ ਗਈ। ਜਦੋਂ ਉਸ ਦੇ ਘਰ ਗਈ ਅਤੇ ਉਸ ਵਿਅਕਤੀ ਨੇ ਉਸ ਦੀ ਇਮਾਨਦਾਰੀ ਦੇਖ ਕੇ ਉਸ ਨੂੰ ਇੱਕ ਇਨਾਮ ਦੇਣ ਬਾਰੇ ਸੋਚਿਆ ਅਤੇ ਫਿਰ ਉਸ ਲੜਕੀ ਨੇ ਨਾਂਹ ਕਰ ਦਿੱਤੀ ਅਤੇ ਉਹ ਵਿਅਕਤੀ ਉਸ ਨੂੰ ਪੁੱਛਣ ਲੱਗਾ ਕਿ ਤੂੰ ਕਿੱਦਾਂ ਇੰਨੀ ਇਮਾਨਦਾਰ ਹੋ ਸਕਦੀ ਹੈ, ਤੂੰ ਮੇਰੇ ਇੰਨੇ ਪੈਸੇ ਕਿੱਦਾਂ ਵਾਪਸ ਕਰ ਸਕਦੀ ਹੈ? ਫਿਰ ਉਸ ਲੜਕੀ ਨੇ ਸਾਰੀ ਹੀ ਕਹਾਣੀ ਦੱਸੀ ਕਿ ਮੈਂ ਅੰਕਲ ਜੀ ਇੱਕ ਕਿਤਾਬ ਵਿੱਚ ਪੜ੍ਹਿਆ ਸੀ ਕਿ ਇਮਾਨਦਾਰੀ ਸਭ ਤੋਂ ਵੱਡਾ ਗੁਣ ਹੈ ਅਤੇ ਇਮਾਨਦਾਰੀ ਤੋਂ ਵੱਡਾ ਕੁਝ ਵੀ ਨਹੀਂ। ਫਿਰ ਇਹ ਗੱਲ ਮੈਂ ਆਪਣੇ ਮਨ ਵਿੱਚ ਬਿਠਾ ਲਈ ਅਤੇ ਮੈਂ ਆਪਣੇ ਆਪ ਨਾਲ ਵਿਚਾਰ ਕੀਤੀ ਕਿ ਮੈਂ ਸਦਾ ਹੀ ਇਮਾਨਦਾਰ ਰਹਾਂਗੀ। ਇਸ ਕਰਕੇ ਉਸ ਵਿਅਕਤੀ ਨੇ ਉਸ ਦੀ ਲੜਕੀ ਦੀ ਇਮਾਨਦਾਰੀ ਦੇਖ ਕੇ ਉਸ ਦੀ ਸਾਰੀ ਹੀ ਪੜ੍ਹਾਈ ਦਾ ਖਰਚਾ ਚੁੱਕਣ ਦਾ ਦਾਅਵਾ ਲਿਆ, ਜਿਸ ਕਰਕੇ ਉਹ ਲੜਕੀ ਬਹੁਤ ਹੀ ਜ਼ਿਆਦਾ ਖੁਸ਼ ਹੋ ਗਈ।
ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।